ਆਰੰਭ ਹੋਈ ਸੀ, ਰਾਗ ਗਉੜੀ ਜਿੱਥੋਂ ਆਰੰਭ ਹੋਇਆ ਸੀ ਨਾ, ਉੱਥੇ ਸਿਰਲੇਖ ਆਇਆ ਸੀ ਦੋਪਦੇ ਚੌਪਦੇ। ਇਹ ਦੋਨੇ ਸ਼ਬਦ ਇਕੱਠੇ ਚੱਲ ਰਹੇ ਹਨ। ਕਿਤੇ ਕਿਤੇ ਚੌਪਦੇ ਆ ਜਾਂਦੇ ਨੇ, ਕਿਤੇ ਕਿਤੇ ਦੋਪਦੇ ਵੀ ਮਾਲਕ ਨੇ ਉਸੇ ਬਾਣੀ ਦੇ ਅੰਦਰ ਬਖਸ਼ਿਸ਼ ਕੀਤੇ ਹਨ। ਇੱਥੇ ਚੌਪਦੇ ਅਤੇ ਦੋਪਦੇ ਦੋਵੇਂ ਸ਼ਬਦ ਇਕੱਠੇ ਆ ਰਹੇ ਨੇ। ਉਸ ਤੋਂ ਬਾਅਦ ਦੂਸਰੀ ਬੇਨਤੀ, 20 ਸ਼ਬਦ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀਆਂ ਦੀ ਬਾਣੀ ਦੇ ਅਸੀਂ ਪੜ੍ਹੇ ਹਨ। 18 ਸ਼ਬਦ ਮਾਲਕ ਨੇ ਕਿਰਪਾ ਕੀਤੀ ਤੀਸਰੇ ਗੁਰਦੇਵ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਦੇ ਆਏ ਨੇ ਰਾਗ ਗਉੜੀ ਦੇ ਅੰਦਰ। 20 ਅਤੇ 18 38 ਹੋ ਗਏ। 32 ਸ਼ਬਦ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦੇ ਕਿਰਪਾ ਦੇ ਸਦਕਾ ਅਸੀਂ ਸ਼ਬਦਾਂ ਨੂੰ ਪੜ੍ਹਿਆ। 20, 18 ਅਤੇ 32 ਟੋਟਲ 70 ਹੋ ਗਏ। ਪਹਿਲੇ ਗੁਰਦੇਵ ਦੀ ਬਾਣੀ ਪੜ੍ਹੀ, ਉਹਨਾਂ ਦੀ ਬਾਣੀ ਤੋਂ ਬਾਅਦ ਦੂਸਰੇ ਗੁਰਦੇਵ ਦੀ ਬਾਣੀ। ਯਾਦ ਰੱਖਣਾ, ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਦੀ ਬਾਣੀ ਜੇਕਰ ਕੋਈ ਤੁਹਾਨੂੰ ਪੁੱਛੇ ਨਾ ਕਿ ਸਭ ਤੋਂ ਘੱਟ ਕਿਹੜੇ ਗੁਰੂ ਸਾਹਿਬ ਦੀ ਬਾਣੀ ਜਿਹੜੀ ਹੈ ਉਹ ਸਾਹਿਬਾਂ ਦੀ ਬਾਣੀ ਦੇ ਅੰਦਰ ਦਰਜ ਹੈ, ਉਹ ਹੈ ਧੰਨ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ। ਕਿਹੜੇ ਗੁਰੂ ਦੀ ਬਾਣੀ ਸਭ ਤੋਂ ਘੱਟ ਦਰਜ ਹੈ ਜੀ? ਗੁਰੂ ਅੰਗਦ ਦੇਵ ਜੀ। ਕੇਵਲ 63 ਸ਼ਲੋਕ, 63, ਕੇਵਲ 63 ਸ਼ਲੋਕ ਹਨ ਜੋ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਹਨ, ਜੋ ਸਾਹਿਬਾਂ ਦੀ ਬਾਣੀ ਦੇ ਅੰਦਰ ਦਰਜ ਨੇ। ਚੌਪਦੇ ਦੋਪਦੇ ਆਏ ਸਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ 63 ਸ਼ਲੋਕ ਸਨ, ਇਸ ਕਰਕੇ ਦੂਸਰੇ ਗੁਰਦੇਵ ਦੀ ਬਾਣੀ ਦਰਜ ਨਹੀਂ ਸੀ ਹੈ। ਤੀਸਰੇ ਗੁਰਦੇਵ ਦੀ ਬਾਣੀ ਆਈ, 18 ਚੌਪਦੇ ਦੋਪਦੇ ਆਏ। ਉਸ ਤੋਂ ਬਾਅਦ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਆਈ, 32 ਉਹਨਾਂ ਦੇ ਸ਼ਬਦ ਆਏ। ਟੋਟਲ ਸ਼ਬਦ ਜਾ ਕੇ 175 ਅੰਗ ਦੇ ਉੱਤੇ ਬਣਿਆ ਸੀ 170 ਸ਼ਬਦ। ਉਸ ਤੋਂ ਬਾਅਦ ਪੰਜਵੇਂ ਗੁਰਦੇਵ ਮਹਾਰਾਜ ਦੀ ਬਾਣੀ ਆਉਂਦੀ ਹੈ। ਪੰਜਵੇਂ ਪਾਤਸ਼ਾਹ ਦੀ ਬਾਣੀ ਦੇ ਅਸੀਂ ਅੱਜ 172 ਸ਼ਬਦ ਬਣਨਗੇ। 20 ਸ਼ਬਦ ਗੁਰੂ ਨਾਨਕ ਸਾਹਿਬ ਦੇ, 18 ਤੀਸਰੇ ਗੁਰਦੇਵ ਦੇ, 32 ਚੌਥੇ ਗੁਰਦੇਵ ਦੇ, 172 ਸ਼ਬਦ ਜਿਹੜੇ ਹਨ ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਬਣਨਗੇ। ਕੁੱਲ ਸ਼ਬਦ ਜਿਹੜੇ ਹਨ ਚੌਪਦੇ ਦੋਪਦਿਆਂ ਦੀ ਗਿਣਤੀ ਰਾਗ ਗਉੜੀ ਦੇ ਅੰਦਰ 242 ਹੋਵੇਗੀ।
ਉਸ ਤੋਂ ਬਾਅਦ ਧੰਨ ਗੁਰੂ ਨੌਵੇਂ ਗੁਰੂਦੇਵ ਮਹਾਰਾਜ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਜਿਹੜੀ ਹੈ ਉਹ ਅੱਜ ਅਸੀਂ ਆਰੰਭ ਕਰਾਂਗੇ। ਕੇਵਲ ਉਹਨਾਂ ਦੀ ਬਾਣੀ ਦੇ ਅਸੀਂ ਅੱਜ 9 ਸ਼ਬਦ ਪੜ੍ਹਾਂਗੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ। ਉਹਨਾਂ ਦੇ 9 ਸ਼ਬਦ ਹੀ ਚੌਪਦੇ ਦੋ ਪਦਿਆਂ ਦੀ ਗਿਣਤੀ ਦੇ ਅੰਦਰ ਜਾਂ ਨੌਵੇਂ ਗੁਰੂਦੇਵ ਮਹਾਰਾਜ ਦੇ ਸ਼ਬਦ ਜਿਹੜੇ ਹਨ ਉਹ ਸਾਹਿਬਾਂ ਦੀ ਬਾਣੀ ਦੇ ਅੰਦਰ ਗਉੜੀ ਰਾਗ ਦੇ ਵਿੱਚ ਕੇਵਲ 9 ਸ਼ਬਦ ਹਨ। ਉਸ ਤੋਂ ਬਾਅਦ ਅਸ਼ਟਪਦੀਆਂ ਆਰੰਭ ਹੋਣਗੀਆਂ। ਇੱਕ ਗੱਲ ਨੋਟ ਕਰਿਓ, ਤੁਸੀਂ ਗੁਰਬਾਣੀ ਦੇ ਅੰਦਰ ਕਦੋਂ ਪੜ੍ਹੋਗੇ ਨਾ ਕਿਤੇ ਰਾਗ ਗਉੜੀ, ਤੇ ਉਹਦੇ ਪੈਰ ਦੇ ਛੋਟਾ ਜਿਹਾ ਅੰਕ ਲਿਖਿਆ ਹੋਏਗਾ 1 ਜਾਂ 2। ਕਦੇ ਮਨ 'ਚ ਆਇਆ ਕਦੇ ਇਹ ਕਾਰਨ ਕੀ ਹੈ, ਕਿਉਂ ਲਿਖਿਆ, ਇਹ ਲਿਖਣ ਦਾ ਕਾਰਨ ਕੀ ਹੈ? 204 ਅੰਕ ਖੋਲਿਓ ਤੁਸੀਂ ਆਪਣੀ ਪੋਥੀ ਸਾਹਿਬ ਤੋਂ, 204 ਅੰਕ ਖੋਲਿਓ। ਜਦੋਂ 204 ਅੰਕ ਖੋਲੋਗੇ, ਇਹ ਸਭ ਤੋਂ ਹੇਠਾਂ ਪੜ੍ਹਿਓ ਰਾਗ ਗਉੜੀ ਪੂਰਬੀ ਮਹੱਲਾ ਪਹਿਲਾ, ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਉੱਥੇ ਦੇਖਿਓ ਪੂਰਬੀ ਦੇ ਪੈਰ ਦੇ ਹੇਠਾਂ 1 ਪਿਆ ਹੋਇਆ ਹੈ, ਉਹ ਘਰ ਦਾ ਸੂਚਕ ਹੈ। ਜਿਵੇਂ ਕਈ ਜਗ੍ਹਾ ਦੇ ਉੱਤੇ ਆਉਂਦਾ ਹੈ ਨਾ ਕਿ ਰਾਗ ਗਉੜੀ ਪੂਰਬੀ ਘਰ ਪਹਿਲਾ ਮਹੱਲਾ ਪੰਜਵਾਂ, ਕਿਉਂਕਿ ਗੁਰਬਾਣੀ ਜਿਹੜੀ ਹੈ ਉਹ ਸਮੁੱਚੀ ਗੁਰਬਾਣੀ ਰਾਗਾਂ ਦੇ ਅੰਦਰ ਹੈ, ਰਾਗ ਨੂੰ ਗਾਇਆ ਜਾਂਦਾ ਹੈ ਤੇ ਸੁਭਾਵਿਕ ਹੈ ਕਿ ਜਿਸ ਚੀਜ਼ ਨੂੰ ਗਾਇਆ ਜਾਂਦਾ ਹੋਵੇ ਉਹਦੇ ਨਾਲ ਤਾਲ ਦੀ ਜ਼ਰੂਰਤ ਜ਼ਰੂਰ ਪਏਗੀ। ਤੇ ਜਿਸ ਘਰ ਦੇ ਅੰਦਰ ਇਹ ਸ਼ਬਦ ਨੂੰ ਤਾਲ ਨੂੰ ਵਜਾਉਣਾ ਹੈ ਉਹ ਘਰ ਪਹਿਲਾ ਹੈ। ਸਤਿਗੁਰ ਨੇ ਦ੍ਰਿਸ਼ਟਾਂਤ ਦੇ ਦਿੱਤਾ, ਘਰ ਪਹਿਲੇ ਦਾ ਸੂਚਕ ਦੇ ਦਿੱਤਾ ਕਿ ਕੇਵਲ ਗੁਰਬਾਣੀ ਇਹ ਜੇ ਪੜ੍ਹਨੀ ਹੈ ਤੇ ਪੜ੍ਹਨਾ, ਜੇਕਰ ਸੰਗੀਤ ਦੇ ਤੌਰ ਤੇ ਇਹਦਾ ਕੀਰਤਨ ਕਰਨਾ ਹੈ ਤੇ ਮਾਲਕ ਨੇ ਇਹ ਹਦਾਇਤ ਕੀਤੀ ਕਿ ਇਸ ਸ਼ਬਦ ਨੂੰ ਘਰ ਪਹਿਲੇ ਦੇ ਅੰਦਰ ਜਿਹੜਾ ਹੈ ਉਹ ਗਾਉਣ ਦੀ ਹਦਾਇਤ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਜੇਕਰ ਪੜ੍ਹੀਏ ਨਾ, ਬੜੇ ਪਿਆਰੇ ਨੁਕਤੇ ਹਨ ਤੇ ਬੜਾ ਪਿਆਰਾ ਵਿਸ਼ਾ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨ ਦਾ, ਵਿਚਾਰਨ ਦਾ। ਜਦੋਂ ਅਰਥਾਂ ਦੇ ਨਾਲ ਇਸ ਬਾਣੀ ਨੂੰ ਪੜ੍ਹਿਆ ਜਾਏਗਾ ਤੇ ਆਪਣੇ ਆਪ ਸੁਭਾਵਿਕ ਹੀ ਇਹ ਗੱਲਾਂ ਆਪਣੇ ਅੰਦਰੋਂ ਪੈਦਾ ਹੋਣਗੀਆਂ। ਸਤਿਗੁਰੂ ਜੀਓ, ਇੰਨਾ ਵੱਡਾ ਅਮੋਲਕ ਕੀਮਤੀ ਖਜ਼ਾਨਾ ਸੀ ਸਾਡੇ ਕੋਲ, ਸਾਨੂੰ ਪਤਾ ਹੀ ਨਹੀਂ। ਮਾਫ ਕਰਿਓ, ਸਾਨੂੰ ਬੇਸ਼ੱਕ ਗੱਲ ਸੁਣਨ 'ਚ ਨਾ ਚੰਗੀ ਲੱਗਦੀ ਹੋਵੇ। ਅਸੀਂ ਗੁਰਦੁਆਰਾ ਸਾਹਿਬ ਸਿਰਫ ਦੋ ਕੰਮਾਂ ਵਾਸਤੇ ਆਉਂਦੇ ਹਾਂ, ਜਾਂ ਤੇ ਅਸੀਂ ਸ਼ਿਕਾਇਤਾਂ ਕਰਨ ਆਉਂਦੇ ਹਾਂ, ਜਾਂ ਤੇ ਅਸੀਂ ਆਪਣੀ ਅਗਲੀ ਅਰਜ਼ੀ ਲਗਾਉਣ ਵਾਸਤੇ ਆਉਂਦੇ ਹਾਂ। ਸਿਰਫ ਦੋ ਕੰਮ। ਕਿ ਮਾਲਕ ਜੀ, ਉਹ ਤੁਹਾਡੇ ਕੋਲ ਆਹ ਚੀਜ਼ ਮੰਗੀ ਸੀ, ਤੁਸੀਂ ਨਹੀਂ ਨਾ ਦਿੱਤੀ, ਮੇਰੀ ਆਹ ਮਨੋਕਾਮਨਾ ਕਿਉਂ ਨਹੀਂ ਪੂਰੀ ਹੋਈ, ਤੁਸੀਂ ਕਿਉਂ ਨਹੀਂ ਦਿੱਤਾ, ਇਹ ਸ਼ਿਕਾਇਤ ਹੋ ਗਈ। ਤੇ ਜੇ ਮੰਨ ਲਓ ਕਿ ਜੇਕਰ ਆਪਣੀ ਉਹ ਅਰਜ਼ੀ ਪੂਰੀ ਹੋ ਗਈ, ਫਿਰ ਅਗਲੀ ਅਰਜ਼ੀ ਸਾਡੀ ਤਿਆਰ ਹੈ ਕਿ ਹੁਣ ਸਤਿਗੁਰੂ ਜੀ ਆਹ ਚੀਜ਼ ਕਦੋਂ ਦੇਵੋਗੇ।
ਕਿਸ ਦਿਨ ਇਸ ਤਰ੍ਹਾਂ ਆਈਏ ਗੁਰਦੁਆਰਾ ਸਾਹਿਬ ਕਿ ਮੈਂ ਆਪਣੇ ਗੁਰੂ ਨੂੰ ਮਿਲਣ ਵਾਸਤੇ ਚੱਲਿਆ ਹਾਂ। ਜਿਹੜੇ ਪਿਆਰ ਨਾਲ ਬਾਣੀ ਪੜ੍ਹਦੇ ਨੇ ਨਾ, ਤੇ ਉਹਨਾਂ ਦੇ ਮੁਖ ਤੋਂ ਆਮ ਗੱਲਾਂ ਨਿਕਲਦੀਆਂ ਨੇ ਕਿ ਜਦੋਂ ਬਾਣੀ ਪੜ੍ਹਦੀ ਹੈ, ਇਸ ਤਰ੍ਹਾਂ ਲੱਗਦਾ ਕਿ ਮੈਂ ਗੁਰੂ ਸਾਹਿਬ ਦੇ ਨਾਲ ਗੱਲ ਕਰ ਰਿਹਾ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਥਾ ਦੇ ਦੌਰਾਨ ਕਿ ਜਦੋਂ ਤੁਸੀਂ ਥਰਡ ਪਰਸਨ ਵਾਸਤੇ ਗੱਲ ਕਰੋਗੇ ਨਾ ਕਿ ਉਹ ਇਨਸਾਨ ਜਿਹੜਾ ਹੈ ਬੜਾ ਚੰਗਾ ਹੈ, ਉਹ ਦੇ ਸ਼ਬਦ ਜਿਹੜਾ ਉੱਥੇ ਮੌਜੂਦ ਨਹੀਂ ਹੈ ਪਰ ਉਹਦੀ ਗੱਲ ਹੋ ਰਹੀ ਹੈ, ਉਹ ਥਰਡ ਪਰਸਨ ਹੈ। ਜਿਹੜਾ ਸਾਹਮਣੇ ਬੈਠਾ ਹੋਏ ਉਹਦੇ ਵਾਸਤੇ ਅਸੀਂ ਸ਼ਬਦ ਵਰਤਦੇ ਹਾਂ, ਤੇਰਾ ਘਰ ਕਿੱਥੇ ਹੈ, ਤੂੰ ਰਹਿੰਦਾ ਕਿੱਥੇ ਹੈ, ਤੂੰ ਕਰਦਾ ਕਿੱਥੇ ਹੈ, ਕਰਦਾ ਕੀ ਹੈ। ਤੇ ਸਤਿਗੁਰੂ ਨੇ ਪਰਮਾਤਮਾ ਨੂੰ ਕਿੰਨਾ ਕਲੋਜ਼ਲੀ ਹੋ ਕੇ ਗੱਲ ਕੀਤੀ ਹੋਏਗੀ, ਸੋ ਦਰ ਤੇਰਾ ਕੇਹਾ, ਮਤਲਬ ਬਿਲਕੁਲ ਲਾਗੇ ਹੈ, ਆਹਮੋ ਸਾਹਮਣੇ ਗੱਲ ਹੋ ਰਹੀ ਹੈ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਤੂੰ ਮੇਰਾ ਸਚਿਆਰ ਮੈਂਡਾ ਸਾਈਂ ਹੈ, ਤੂੰ ਮੇਰਾ ਪਰਮਾਤਮਾ, ਬਿਲਕੁਲ ਆਹਮੋ ਸਾਹਮਣੇ ਬੈਠ ਕੇ ਗੱਲ ਹੋ ਰਹੀ ਹੈ। ਪਰ ਮਾਫ ਕਰਿਓ, ਅਸੀਂ ਇਸ ਚੀਜ਼ ਨੂੰ ਬੜਾ ਦੂਰ ਕਰਕੇ ਦੇਖਦੇ ਹਾਂ। ਜੇ ਉਹਨਾਂ ਲੋਕਾਂ ਨੇ ਗੱਲਾਂ ਕੀਤੀਆਂ, ਪਰਮਾਤਮਾ ਸੱਤਵੇਂ ਅਸਮਾਨ ਦੇ ਉੱਤੇ ਰਹਿ ਰਿਹਾ ਹੈ, ਅਸੀਂ ਵੀ ਇਹ ਕੁਝ ਮੰਨ ਕੇ ਬੈਠ ਗਏ ਨਾ, ਸਵਰਗ ਦੀ ਚਾਹਨਾ ਵਾਸਤੇ ਆਉਣ ਵਾਲੇ ਸਮੇਂ ਨੂੰ ਮੈਂ ਜਨਮ ਮਰਨ ਕੱਟਿਆ ਜਾਏ, ਬਾਣੀ ਪੜ੍ਹ ਲਾਂ, ਮੈਂ ਅੱਜ ਦੇ ਸਮੇਂ ਨੂੰ ਸਵਾਰਿਆ ਹੀ ਨਹੀਂ, ਧਿਆਨ ਨਾਲ ਬਾਣੀ ਪੜ੍ਹੀ ਨਹੀਂ। ਜੇਕਰ ਕੱਲ੍ਹ ਸਵੇਰੇ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰੋਗੇ ਨਾ, ਜਾਂ ਕੱਲ੍ਹ ਸ਼ਾਮ ਨੂੰ ਸੋ ਦਰ ਦੀ ਬਾਣੀ ਦਾ ਪਾਠ ਪੜ੍ਹੋਗੇ, ਜਿਹੜਾ ਪਹਿਲਾ ਸ਼ਬਦ ਹੈ ਨਾ ਸੋ ਦਰ ਵਾਲਾ, ਤੇ ਜੋ ਜਪਜੀ ਸਾਹਿਬ ਦੀ ਬਾਣੀ ਦਾ ਸ਼ਬਦ ਹੈ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ, ਇਹਦੇ ਅੰਤਰ ਦੇਖਿਓ ਇਹ ਸ਼ਬਦ ਵਿੱਚ ਕਿੰਨੇ ਨੇ, ਤਕਰੀਬਨ 51 ਫਰਕ ਹੈ ਸ਼ਬਦਾਂ ਦਾ। ਤੇ ਮੇਰੇ ਵਰਗਾ ਜਦੋਂ ਪਾਠ ਕਰ ਰਿਹਾ ਹੁੰਦਾ, ਨਾਨਕ ਰੈਣ ਰਜ਼ਾਈ ਆਸਾ ਮਹਿਲਾ ਪਹਿਲਾ, ਸੁਣ ਵੱਡਾ ਆਖੈ ਸਭ ਕੋਇ, ਜਦੋਂ ਸਭ ਨਿਧਾਨ ਦਸ ਅਸ਼ਟ ਸਿਧਾਂਤ ਤੇ ਆ ਜਾਂਦਾ, ਫਿਰ ਪਿੱਛੋਂ ਮੁੜ ਕੇ ਆਉਂਦਾ, ਕਹਿੰਦਾ ਮੈਂ ਜਪਜੀ ਸਾਹਿਬ ਕਰ ਰਿਹਾ ਸੀ। ਜਾਂ ਰਾਤ ਨੂੰ ਜਦੋਂ ਸ਼ਾਮ ਨੂੰ ਸੋ ਦਰ ਦੀ ਬਾਣੀ ਦਾ ਪਾਠ ਕਰਦਾ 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 ਸ਼ਲੋਕ ਪਵਨ ਗੁਰੂ ਪਾਣੀ ਪਿਤਾ ਜਾਂ ਧਰਮ ਖੰਡ ਕਹੋ ਧਰਮ ਜਾ ਕੇ ਜਦੋਂ ਪੌੜੀ ਪੜ੍ਹਦਾ, ਫਿਰ ਵਾਪਸ ਮੁੜ ਕੇ ਆਉਂਦਾ, ਕਹਿੰਦਾ ਮੈਂ ਜਪਜੀ ਸਾਹਿਬ ਦੀ ਬਾਣੀ ਪੜ੍ਹ ਰਿਹਾ ਸੀ। ਮਤਲਬ ਸਾਡਾ ਕਿਤੇ ਨਾ ਕਿਤੇ ਧਿਆਨ ਨਹੀਂ ਹੈ। ਜੇ ਸਾਡੇ ਕੋਲ ਸਹੂਲਤ ਆ ਗਈ ਹੈ ਨਾ ਸਾਡੇ ਕੋਲ ਮੋਬਾਈਲ ਫੋਨ ਦੀ, ਗੁਰਬਾਣੀ ਪੜ੍ਹਨੀ ਹੈ ਤੇ ਉਹਨੂੰ ਪੜ੍ਹੀਏ, ਉਹਨੂੰ ਸਮਝੀਏ। ਜੇਬ 'ਚ ਫੋਨ ਪਿਆ ਹੁੰਦਾ, ਅਸੀਂ ਕਹਿੰਦੇ ਕਿ ਮੈਂ ਬਾਣੀ ਪੜ੍ਹ ਰਿਹਾ। ਮਾਲਕ ਨੇ ਇਹੋ ਗੱਲ ਕੀ, ਹੱਥਾਂ ਪੈਰਾਂ ਦੇ ਨਾਲ ਕੰਮ ਕਰ ਕਰ ਤੇ ਪਰਮਾਤਮਾ ਨੂੰ ਯਾਦ ਰੱਖ, ਤੇ ਪਤਾ ਨਹੀਂ ਕਿੰਨੇ ਲੋਕਾਂ ਦੀਆਂ ਚੁਗਲੀਆਂ, ਕਿੰਨੇ ਲੋਕਾਂ ਦੀਆਂ ਨਿੰਦਿਆ ਵਿੱਚੇ ਕਰੀ ਜਾਂਦੇ ਹਾਂ, ਫਿਰ ਕਹਿੰਦੇ ਗੁਰਬਾਣੀ ਸਾਡੇ ਤੇ ਅਸਰ ਨਹੀਂ ਕਰਦੀ।
ਗੁਰਬਾਣੀ ਨੂੰ ਪੜ੍ਹੀਏ, ਭਾਵੇਂ 4 ਅੰਗ ਪੜ੍ਹੀਏ ਰੋਜ਼ਾਨਾ ਦੇ, 2 ਅੰਗ ਪੜ੍ਹੀਏ, 3 ਅੰਗ ਪੜ੍ਹੀਏ, ਇਸ ਤਰ੍ਹਾਂ ਗੱਲ ਕਰੀਏ ਕਿ ਮਾਲਕ ਜੀ ਤੁਹਾਡੇ ਨਾਲ ਮੈਂ ਗੱਲਾਂ ਕਰਨੀਆਂ ਨੇ। ਅੱਜ ਅਸੀਂ 201 ਅੰਗ ਤੋਂ ਜਿਹੜਾ ਪਹਿਲਾ ਸ਼ਬਦ ਹੈ ਜਿੱਥੋਂ ਆਰੰਭ ਹੁੰਦਾ ਉੱਥੋਂ ਲੈ ਕੇ 220 ਅੰਗ ਤੱਕ, ਜਿੱਥੇ ਨੌਵੇਂ ਗੁਰੂਦੇਵ ਮਹਾਰਾਜ ਪਾਤਸ਼ਾਹ ਜੀ ਦੇ 9 ਸ਼ਬਦ ਸਮਾਪਤ ਹੁੰਦੇ ਹਨ, ਅਸੀਂ ਉੱਥੋਂ ਤੱਕ ਬਾਣੀ ਦੇ ਪਾਠ ਕਰਾਂਗੇ। ਆਓ ਬੜੇ ਪਿਆਰ ਦੇ ਨਾਲ ਬਾਣੀ ਸਰਵਣ।